ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਇੱਕ ਦਿਨ ਸੱਚੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਮਹਾਰਾਜ ਸ਼੍ਰੀ ਗੋਇੰਦਵਾਲ ਸਾਹਿਬ ਪਹੁੰਚੇ। ਉੱਥੇ ਜਾ ਕੇ ਆਪਣੇ ਸੇਵਕ ਸ਼੍ਰੀ ਅਮਰਦਾਸ ਜੀ ਨੂੰ ਦਰਸ਼ਨ ਦਿੱਤੇ ਅਤੇ ਰਸੀਲੇ ਬਚਨ ਬਿਲਾਸ ਕੀਤੇ। ਸਹਿ ਸੁਭਾਅ ਵਾਪਸ ਆ ਰਹੇ ਸਨ ਕਿ ਰਸਤੇ ਵਿੱਚ Sheeha Uppal ਮਿਲ ਪਿਆ। ਉਸਨੇ ਦੇਖਦਿਆਂ ਸਾਰ ਹੀ ਗੁਰੂ ਜੀ ਦੇ ਚਰਨਾਂ ਤੇ ਬੰਦਨਾ ਕੀਤੀ ਅਤੇ ਹਿਰਦੇ ਵਿੱਚ ਦੀਨ ਹੋ ਕੇ ਬੜੀ ਸ਼ਰਧਾ ਧਾਰਨ ਕੀਤੀ। ਸ਼ੀਂਹੇ ਦੇ ਪਾਸ ਇੱਕ ਸੌ ਬੱਕਰਾ ਵੇਖ ਕੇ ਗੁਰੂ ਜੀ ਨੇ ਬਚਨ ਕੀਤੇ, ਹੇ ਸ਼ੀਂਹਾ, ਇਹ ਬੱਕਰੇ ਕਾਹਦੇ ਵਾਸਤੇ ਲਿਆਇਆ? ਤੂੰ ਇੰਨੇ ਬੱਕਰੇ ਕਿਉਂ ਇਕੱਠੇ ਕੀਤੇ ਹੋਏ ਹਨ? ਸ਼ੀਂਹੇ ਨੇ ਹੱਥ ਜੋੜ ਕੇ ਦੱਸਿਆ, ਹੇ ਭਗਵੰਤ ਰੂਪ ਸਤਿਗੁਰੂ ਜੀ, ਮੇਰੇ ਪੁੱਤਰ ਦੇ ਮੁੰਡਨ ਹੋ ਰਹੇ ਹਨ ਤੇ ਮੈਂ ਇਸ ਮੌਕੇ ਤੇ ਬਹੁਤ ਵੱਡਾ ਉਤਸ਼ਾਹ ਕਰਨਾ ਚਾਹੁੰਦਾ ਹਾਂ। ਸਾਡੀ ਕੁਲ ਦੇ ਸਾਰੇ ਲੋਕ ਇਕੱਠੇ ਹੋ ਰਹੇ ਹਨ। ਜਿਸ ਤਰ੍ਹਾਂ ਸਾਡੇ ਵੱਡੇ ਵਡੇਰੇ ਕਰਦੇ ਆਏ ਹਨ, ਉਸ ਤਰ੍ਹਾਂ ਮੈਂ ਵੀ ਵਿਹਾਰ ਕਰਨਾ ਚਾਹੁੰਦਾ ਹਾਂ। ਜਿਹੜੇ ਸਾਡੇ ਸਾਕ ਸੰਬੰਧੀ ਆਉਣਗੇ, ਉਹ maas ਦਾ ਭੋਜਨ ਕਰਨਗੇ। ਸਾਡੇ ਵਡੇਰਿਆਂ ਦੀ ਇਹ ਰਸਮ ਹੈ ਕਿ ਉਸ ਦਿਨ ਚੌਲ ਤੇ maas ਦਾ ਭੋਜਨ ਦਿੰਦੇ ਹਨ। ਅਨੇਕ ਪ੍ਰਕਾਰ ਨਾਲ ਖੁਸ਼ੀ ਮਨਾਈ ਜਾਂਦੀ ਹੈ। ਕੁੱਲ ਦੇ ਸਾਰੇ ਲੋਕ ਇਕੱਠੇ ਹੁੰਦੇ ਹਨ। ਇਹ ਸੁਣ ਕੇ ਕਿਰਪਾਲੂ ਗੁਰੂ ਜੀ ਬੜੇ ਮੁਸਕਰਾਏ। ਉਸ ਦਾ ਭਲਾ ਕਰਨ ਵਾਸਤੇ ਗੁਰੂ ਜੀ ਨੇ ਬਚਨ ਕੀਤੇ, ਇੰਨੇ ਜੀਵਾਂ ਨੂੰ ਮਾਰ ਕੇ ਤੂੰ ਆਪਣੇ ਸਿਰ ਤੇ ਬੜਾ ਵੱਡਾ ਪਾਪ ਲੈ ਲੇਗਾ। ਹੁਣ ਤਾਂ ਤੂੰ ਇਹ ਸਮਝ ਰਿਹਾ ਹੈ ਕਿ ਮੈਂ ਬਹੁਤ ਚੰਗਾ ਕੰਮ ਕਰ ਰਿਹਾ ਹਾਂ, ਪਰ ਅੰਤ ਨਰਕਾਂ ਵਿੱਚ ਪੈ ਕੇ ਮਹਾ ਦੁੱਖ ਪ੍ਰਾਪਤ ਕਰੇਗਾ। ਜਮ ਦੇ ਦੂਤ ਤੈਨੂੰ ਬਹੁਤ ਵੱਡਾ ਦੰਡ ਦੇਣਗੇ। ਉੱਥੇ ਤੇਰੇ ਸੰਬੰਧੀ ਜਾਂ ਪੁੱਤਰ ਤੈਨੂੰ ਛੁਡਾਉਣ ਵਾਸਤੇ ਨਹੀਂ ਆਉਣਗੇ। ਜਿਨ੍ਹਾਂ ਦੀ ਖਾਤਰ ਤੂੰ ਇਹ ਪਾਪ ਕਰਮ ਕਮਾਉਣ ਲੱਗਿਆ ਹੈ, ਉਹ ਨਰਕਾਂ ਵਿੱਚ ਤੇਰੀ ਕੋਈ ਵੀ ਸਹਾਇਤਾ ਨਹੀਂ ਕਰ ਸਕਣਗੇ। ਸਾਰੇ ਲੋਕੀ ਸੁੱਖ ਭੋਗਣਗੇ ਤੇ ਬਿਪਤਾ ਤੈਨੂੰ ਪੈ ਜਾਏਗੀ, ਜਿਸ ਕਾਰਨ ਤੈਨੂੰ ਵੱਡਾ ਦੁੱਖ ਹੋਵੇਗਾ। ਧਰਮਰਾਜ ਜਦ ਲੇਖਾ ਕਰੇਗਾ ਤਾਂ ਤੂੰ ਬਹੁਤ ਮਹਾ ਦੁੱਖ ਪਾਏਗਾ ਤੇ ਕੋਈ ਵੀ ਕਸਰ ਬਾਕੀ ਨਹੀਂ ਰਵੇਗੀ। ਗੁਰੂ ਜੀ ਦੇ ਮੁਖ ਤੋਂ ਇਹ ਬਚਨ ਸੁਣ ਕੇ ਸ਼ੀਂਹਾ ਬਹੁਤ ਡਰ ਗਿਆ ਤੇ ਬੋਲਿਆ, ਉਸ ਤਰ੍ਹਾਂ ਹੀ ਕਰਾਂਗਾ ਜਿਵੇਂ ਤੁਹਾਡੀ ਆਗਿਆ ਹੋਵੇਗੀ।
ਹੇ ਸੱਚੇ ਪਾਤਸ਼ਾਹ, ਮੈਂ ਕੀ ਉਪਾਅ ਕਰਾਂ ਜਿਸ ਕਰਕੇ ਮੈਂ ਜੀਵ ਹੱਤਿਆ ਤੋਂ ਬਚ ਜਾਵਾਂ? ਮੈਨੂੰ ਕੋਈ ਚੰਗੀ ਗੱਲ ਦੱਸੋ ਜਿਸ ਤਰ੍ਹਾਂ ਮੈਂ ਵੀ ਬਚ ਜਾਵਾਂ ਤੇ ਜਿਸ ਤਰ੍ਹਾਂ ਮੈਂ ਚਾਹੁੰਦਾ ਹਾਂ ਉਸ ਤਰ੍ਹਾਂ ਵੀ ਕਰ ਲਵਾਂ। ਮੈਨੂੰ ਪਾਪ ਨਾ ਲੱਗੇ ਤੇ ਮੈਂ ਨਰਕਾਂ ਵਿੱਚ ਨਾ ਪਵਾਂ। ਜੀਵ ਘਾਤ ਕਰਨ ਤੋਂ ਮੇਰਾ ਚਿੱਤ ਬਹੁਤ ਡਰ ਗਿਆ ਹੈ। ਆਪ ਸ਼ਕਤੀਵਾਨ ਹਰ ਤਰ੍ਹਾਂ ਸਮਰੱਥ ਹੋ। ਹੇ ਪ੍ਰਭੂ ਜੀ, ਮੈਨੂੰ ਆਪਣਾ ਹੱਥ ਦੇ ਕੇ ਰੱਖ ਲਓ। ਤੁਹਾਡੇ ਨਾਲੋਂ ਵੱਡਾ ਮੈਂ ਕਿੱਥੋਂ ਲੱਭਾਂਗਾ? ਆਪ ਜੀ ਦੀ ਸ਼ਰਨ ਪੈ ਕੇ ਮੈਂ ਹਰ ਰੋਜ਼ ਪ੍ਰਮਾਤਮਾ ਦੇ ਗੁਣ ਗਾਇਆ ਕਰਾਂਗਾ। ਹੁਣ ਮੈਨੂੰ ਇਹ ਦੱਸੋ, ਜਿਵੇਂ ਜੀਵ ਘਾਤ ਨਾ ਹੋਵੇ ਅਤੇ ਨਾ ਹੀ ਵਡੇਰਿਆਂ ਨੂੰ ਦੁਖੀ ਵੇਖਾਂ, ਅਜਿਹਾ ਉਪਾਅ ਹੁਣ ਆਪ ਜੀ ਫਰਮਾਓ। ਆਪਣਾ ਸੇਵਕ ਜਾਣ ਕੇ ਮੇਰੇ ਤੇ ਕਿਰਪਾ ਕਰੋ। ਉਸ ਦੀ ਇਸ ਤਰ੍ਹਾਂ ਬੇਨਤੀ ਸੁਣ ਕੇ ਗੁਰੂ ਜੀ ਨੇ ਦਇਆ ਕੀਤੀ ਅਤੇ ਉਸ ਨੂੰ ਇਸ ਤਰ੍ਹਾਂ ਬਚਨ ਕਹੇ, ਤੁਸੀਂ ਸਾਰੀਆਂ ਬੱਕਰੀਆਂ ਨੂੰ ਛੱਡ ਦਿਓ ਤੇ ਆਪਣੇ ਦਿਲ ਦੇ ਸਾਰੇ ਭਰਮਾਂ ਨੂੰ ਦੂਰ ਕਰ ਲਓ। ਇਸ ਤਰ੍ਹਾਂ ਵਡੇਰਿਆਂ ਨੂੰ ਕੋਈ ਵੀ ਦੁੱਖ ਤਕਲੀਫ ਨਹੀਂ ਹੋਏਗੀ ਅਤੇ ਦੁੱਖਾਂ ਦਾ ਨਾਸ਼ ਕਰਕੇ ਸਤਨਾਮ ਦਾ ਸਿਮਰਨ ਕਰੋ। ਜਿਨ੍ਹਾਂ ਨੂੰ ਤੂੰ ਦੁਖਦਾਇਕ ਜਾਣਦਾ ਹੈ, ਜੋ ਤੇਰੇ ਵਿਘਨ ਪਾਉਣਗੇ, ਉਹ ਸਭ ਤਰ੍ਹਾਂ ਤੇਰੇ ਰਖਵਾਲੇ ਹੋਣਗੇ, ਸਾਰੇ ਤੈਨੂੰ ਸੁੱਖ ਦੇਣਗੇ ਅਤੇ ਤੇਰੇ ਕਿਸੇ ਕੰਮ ਨੂੰ ਵੀ ਨਹੀਂ ਵਿਗਾੜਨਗੇ। ਬੱਕਰੀਆਂ ਨੂੰ ਛੱਡ ਦੇਣ ਨਾਲ ਤੁਸੀਂ ਨਰਕਾਂ ਵਿੱਚ ਨਹੀਂ ਜਾਓਗੇ ਅਤੇ ਘੋਰ ਦੁੱਖ ਵੀ ਨਹੀਂ ਪਾਓਗੇ। ਗੁਰੂ ਜੀ ਦੇ ਬਚਨ ਸੁਣ ਕੇ ਸ਼ੀਂਹੇ ਨੇ ਦਿਲ ਵਿੱਚ ਸ਼ਰਧਾ ਧਾਰਨ ਕੀਤੀ, ਆਪਣਾ ਹਿੱਤ ਜਾਣ ਕੇ ਹੱਥ ਜੋੜ ਕੇ ਖਲੋ ਗਿਆ ਤੇ ਉਸੇ ਵੇਲੇ ਸਾਰੇ ਬੱਕਰੇ ਛੱਡ ਦਿੱਤੇ। ਗੁਰੂ ਜੀ ਦੇ ਚਰਨ ਕਮਲਾਂ ਨੂੰ ਆਪਣੇ ਮਨ ਵਿੱਚ ਧਾਰਨ ਕੀਤਾ ਤੇ ਫਿਰ ਆਪਣੇ ਘਰ ਵਿੱਚ ਚਲਾ ਗਿਆ ਤੇ ਜਿੰਨੀ ਸਮੱਗਰੀ ਤਿਆਰ ਕੀਤੀ ਸੀ ਉਹ ਲਿਆ ਕੇ ਗੁਰੂ ਜੀ ਦੇ ਅੱਗੇ ਧਰ ਦਿੱਤੀ। ਆਪਣੇ ਸਾਰੇ ਸੰਬੰਧੀਆਂ ਨੂੰ ਉੱਥੇ ਬੁਲਾ ਲਿਆ। ਫਿਰ ਆਪਣੇ ਪੁੱਤਰ ਨੂੰ ਵੀ ਗੁਰੂ ਜੀ ਦੇ ਦੁਆਰੇ ਲਿਆਇਆ। ਦਾਲ ਚੌਲ ਦਾ ਸਾਰਿਆਂ ਨੂੰ ਭੋਜਨ ਛਕਾਇਆ। ਸਾਰੇ ਪਰਿਵਾਰ ਨੇ ਬੜੇ ਪ੍ਰੇਮ ਨਾਲ ਆਪਣੀ ਰੁਚੀ ਅਨੁਸਾਰ ਪ੍ਰਸ਼ਾਦਾ ਛਕਿਆ। ਸਿੱਖ ਸੰਗਤ ਸਭ ਨੇ ਭੋਜਨ ਛਕਿਆ ਅਤੇ ਕੋਈ ਵਿਘਨ ਵੀ ਹੋਣ ਨਾ ਪਾਇਆ। ਸਤਿਗੁਰੂ ਜੀ ਦਾ ਪ੍ਰਤਾਪ ਬਹੁਤ ਵੱਡਾ ਹੈ। ਵਿਘਨ ਪਾਉਣ ਵਾਲਿਆਂ ਤੋਂ ਸਤਿਗੁਰੂ ਜੀ ਨੇ ਉਸ ਦੀ ਰਖਵਾਲੀ ਕੀਤੀ। ਉਹਨਾਂ ਨੇ ਸਾਰੇ ਕਾਰਜ ਪੂਰਨ ਕੀਤੇ ਅਤੇ ਸਾਰਿਆਂ ਨੇ ਗੁਰੂ ਜੀ ਦੇ ਮਾਰਗ ਨੂੰ ਆਪਣੇ ਹਿਰਦੇ ਵਿੱਚ ਦ੍ਰਿੜ ਕੀਤਾ। ਉਸ ਦਿਨ ਤੋਂ Sheeha Uppal ਗੁਰੂ ਜੀ ਦਾ ਸਿੱਖ ਬਣ ਗਿਆ। ਚਿੱਤ ਵਿੱਚ ਬਹੁਤ ਪ੍ਰੇਮ ਕਰਕੇ ਗੁਰੂ ਜੀ ਦੇ ਚਰਨਾਂ ਦੀ ਸੇਵਾ ਕਰਦਾ ਸੀ। ਗੁਰੂ ਜੀ ਬਾਰੇ ਉਸ ਦੀ ਪ੍ਰਤੀਤ ਦ੍ਰਿੜ ਹੋ ਗਈ ਤੇ ਹੋਰ ਸਾਰੇ ਦੇਵੀ ਦੇਵਤਿਆਂ ਦੀ ਪੂਜਾ ਛੱਡ ਦਿੱਤੀ। ਜੋ ਸਾਰਿਆਂ ਨੂੰ ਛੱਡ ਕੇ ਗੁਰੂ ਜੀ ਦਾ ਆਸਰਾ ਫੜੇ, ਪ੍ਰਿਥਵੀ ਤੇ ਐਸੀ ਦੁਰਲਭ ਵਸਤੂ ਹੋਰ ਕੋਈ ਨਹੀਂ ਹੈ। Sheeha Uppal ਇਸ ਤਰ੍ਹਾਂ ਹੀ ਸਤਿਗੁਰੂ ਜੀ ਦਾ ਮੱਤ ਧਾਰਨ ਕਰਕੇ ਗੁਰੂ ਜੀ ਦਾ ਸਿੱਖ ਹੋ ਗਿਆ।
ਇਸ ਤੋਂ ਬਾਅਦ ਵੀ ਸ੍ਰੀ Guru Angad Dev Ji ਬਹੁਤ ਵਾਰ ਹਿੱਤ ਧਾਰਨ ਕਰਕੇ ਸ੍ਰੀ ਗੋਇੰਦਵਾਲ ਸਾਹਿਬ ਜਾਂਦੇ ਰਹੇ। ਆਪਣੇ ਸੇਵਕ ਨੂੰ ਮਿਲ ਕੇ ਆਨੰਦ ਦਿੰਦੇ ਸਨ। ਕਈ ਵਾਰੀ ਬਾਹਰ ਰਹਿੰਦੇ ਸਨ ਅਤੇ ਕਈ ਵਾਰੀ ਉਸ ਦੇ ਘਰ ਚਲੇ ਜਾਂਦੇ ਸਨ। ਇਸ ਪ੍ਰਕਾਰ ਕੁਝ ਸਮਾਂ ਬਿਤਾਇਆ ਅਤੇ ਜਗਤ ਵਿੱਚ ਸਿੱਖੀ ਮਾਰਗ ਪ੍ਰਗਟ ਕੀਤਾ। ਫਿਰ ਇੱਕ ਵਾਰੀ ਪਤਝੜ ਦੀ ਰੁੱਤ ਸਾਰੀ ਬੀਤ ਗਈ ਤੇ ਸਭ ਥਾਂ ਬਸੰਤ ਬਹਾਰ ਦੀ ਗੁਲਜ਼ਾਰ ਖਿੜ ਗਈ। ਸਾਰਿਆਂ ਨੂੰ ਸੁੱਖ ਦੇਣ ਵਾਲਾ ਚੇਤ ਦਾ ਮਹੀਨਾ ਚੜ੍ਹ ਪਿਆ। ਹੁਣ ਨਾ ਜ਼ਿਆਦਾ ਸਰਦੀ ਸੀ ਅਤੇ ਨਾ ਹੀ ਅੱਤ ਦੀ ਗਰਮੀ ਸੀ। ਅਨੇਕਾਂ ਪ੍ਰਕਾਰ ਦੇ ਅਤੇ ਕਈ ਕਿਸਮ ਦੇ ਰੰਗਾਂ ਦੇ ਫੁੱਲ ਖਿੜੇ ਹੋਏ ਸਨ। ਹਰ ਤਰ੍ਹਾਂ ਨਾਲ ਸੁੰਦਰ ਸ਼ੋਭਾ ਵਧੀ ਹੋਈ ਸੀ। ਬਾਗ ਬਗੀਚਿਆਂ ਵਿੱਚ ਸੁੰਦਰ ਗੁਲਾਬ ਖਿੜੇ ਹੋਏ ਸਨ, ਜਿਨ੍ਹਾਂ ਨੂੰ ਵੇਖ ਕੇ ਮਨੁੱਖ ਵੀ ਖਿੜ ਪੈਂਦੇ ਸਨ। ਗੁਰੂ ਜੀ ਜਦ ਵੀ ਗੋਇੰਦਵਾਲ ਸਾਹਿਬ ਆਉਂਦੇ ਸਨ ਤਾਂ ਇਸ ਇਲਾਕੇ ਦੇ ਜੰਗਲਾਂ ਦੀ ਸੁੰਦਰਤਾ ਨੂੰ ਵੇਖਦੇ ਸਨ। ਕੁਝ ਸਮੇਂ ਬਾਅਦ ਸੱਚੇ ਪਾਤਸ਼ਾਹ ਧੰਨ ਸ਼੍ਰੀ Guru Angad Dev Ji Sachkhand ਜਾਣ ਦੀਆਂ ਤਿਆਰੀਆਂ ਕਰਨ ਲੱਗੇ। ਉਹ ਆਪਣੇ ਸਰੀਰ ਨੂੰ ਛੱਡਣਾ ਚਾਹੁੰਦੇ ਸਨ। ਇਸ ਤਰ੍ਹਾਂ ਵਿਚਾਰ ਕੇ ਸਾਰੀ ਸੰਗਤ ਨੂੰ ਕਹਿ ਦਿੱਤਾ ਕਿ ਹੁਣ ਅਸੀਂ ਸਰੀਰ ਨੂੰ ਛੱਡਣਾ ਚਾਹੁੰਦੇ ਹਾਂ, ਇਹ ਗੱਲ ਸਾਡੇ ਚਿੱਤ ਵਿੱਚ ਆਈ ਹੈ। ਇਹ ਸੁਣ ਸੁਣ ਕੇ ਸਿੱਖ ਹਿਰਦੇ ਬਹੁਤ ਹੈਰਾਨ ਹੋ ਰਹੇ ਸਨ ਤੇ ਆਪਸ ਵਿੱਚ ਇਸ ਤਰ੍ਹਾਂ ਗੱਲਾਂ ਕਰ ਰਹੇ ਸਨ ਕਿ ਸਤਿਗੁਰੂ ਜੀ ਹੁਣ ਸਰੀਰ ਨੂੰ ਛੱਡ ਕੇ ਵਾਹਿਗੁਰੂ ਵਿੱਚ ਸਮਾ ਜਾਣਗੇ। ਊਚ ਨੀਚ ਚਾਰੇ ਵਰਨਾਂ ਦੇ ਲੋਕ ਗੁਰੂ ਜੀ ਦੀ ਇਹ ਗੱਲ ਸੁਣ ਸੁਣ ਕੇ ਹਿਰਦਿਆਂ ਵਿੱਚ ਬੜੇ ਹੈਰਾਨ ਹੋ ਰਹੇ ਸਨ ਅਤੇ ਕਹਿੰਦੇ ਸਨ, ਗੁਰੂ ਜੀ ਪਹਿਲਾਂ ਹੀ ਸੰਗਤ ਨੂੰ ਦੱਸ ਦਿੰਦੇ ਹਨ, ਉਸ ਤੋਂ ਬਾਅਦ ਸੱਚਖੰਡ ਨੂੰ ਜਾਂਦੇ ਹਨ। ਇਹ ਤਾਂ ਬਹੁਤ ਵੱਡੀ ਕਰਾਮਾਤ ਦੇ ਧਨੀ ਹਨ। ਸੰਸਾਰ ਭਰ ਤੋਂ ਬਹੁਤ ਸਿੱਖ ਬੜੀ ਦੂਰ ਦੂਰ ਤੋਂ ਇਹ ਸੁਣ ਸੁਣ ਕੇ ਆ ਰਹੇ ਸਨ ਅਤੇ ਕਹਿ ਰਹੇ ਸਨ, ਸਤਿਗੁਰੂ ਜੀ ਦੇ ਪਹਿਲਾਂ ਪਹਿਲਾਂ ਹੀ ਦਰਸ਼ਨ ਕਰ ਲਈਏ, ਬਾਅਦ ਵਿੱਚ ਸਤਿਗੁਰੂ ਜੀ ਸੱਚਖੰਡ ਨੂੰ ਚਲੇ ਜਾਣਗੇ। ਜਦੋਂ ਸ੍ਰੀ ਗੁਰੂ ਅਮਰਦਾਸ ਜੀ ਨੂੰ ਇਸ ਗੱਲ ਦਾ ਪਤਾ ਲੱਗਿਆ ਤਾਂ ਬਹੁਤ ਵਿਆਕੁਲ ਹੋ ਗਏ। ਬਿਨਾਂ ਬੁਲਾਏ ਉਹ ਗੁਰੂ ਜੀ ਦੇ ਪਾਸ ਪਹੁੰਚ ਵੀ ਨਹੀਂ ਸਕਦੇ ਸਨ। ਉਹਨਾਂ ਨੂੰ ਇੱਕ ਘੜੀ ਵੀ ਬ੍ਰਹਮਾ ਦੇ ਇੱਕ ਦਿਨ ਸਮਾਨ, ਭਾਵ ਅਣਗਿਣਤ ਸਮੇਂ ਦੇ ਬਰਾਬਰ ਬੀਤਦੀ ਸੀ। ਮਨ ਵਿੱਚ ਬਹੁਤ ਆਰਾਧਨਾ ਕਰਦੇ ਸਨ। ਇੱਧਰ ਅੰਤਰਜਾਮੀ ਸ੍ਰੀ Guru Angad Dev Ji ਸ੍ਰੀ ਗੁਰੂ ਅਮਰਦਾਸ ਜੀ ਦੀ ਹਾਲਤ ਨੂੰ ਜਾਣ ਗਏ। ਫਿਰ ਸਵਾਮੀ ਗੁਰੂ ਜੀ ਨੇ ਇੱਕ ਸਿੱਖ ਨੂੰ ਉਹਨਾਂ ਨੂੰ ਬੁਲਾਉਣ ਵਾਸਤੇ ਭੇਜਿਆ। ਉਸ ਸਿੱਖ ਨੇ ਬੜੇ ਆਦਰ ਨਾਲ ਜਾ ਕੇ ਦੱਸਿਆ ਕਿ ਗੁਰੂ ਜੀ ਨੇ ਤੁਹਾਨੂੰ ਬੁਲਾਇਆ ਹੈ। ਸੁਣਦਿਆਂ ਹੀ ਚੱਲ ਪਏ ਤੇ ਨੈਣ ਜਲ ਨਾਲ ਭਿੱਜ ਗਏ। ਤੁਰੰਤ ਗੁਰੂ ਜੀ ਦੇ ਦਰਸ਼ਨ ਕੀਤੇ ਅਤੇ ਉਸੇ ਵੇਲੇ ਉਹਨਾਂ ਦੇ ਚਰਨਾਂ ਤੇ ਢਹਿ ਪਏ।
ਅੱਖਾਂ ਵਿੱਚੋਂ ਜਲ ਦੀਆਂ ਧਾਰਾਂ ਇਸ ਤਰ੍ਹਾਂ ਵਹਿ ਤੁਰੀਆਂ ਮਾਨੋ ਪ੍ਰੇਮ ਦਾ ਫੁਹਾਰਾ ਛੁੱਟਿਆ ਹੋਵੇ। ਆਪਣੇ ਸੇਵਕ ਨੂੰ ਬਹੁਤ ਵਿਆਕੁਲ ਜਾਣ ਕੇ ਸ੍ਰੀ Guru Angad Dev Ji ਨੇ ਆਪਣੇ ਪਵਿੱਤਰ ਮੁਖ ਤੋਂ ਬਚਨ ਕੀਤਾ, ਹੇ ਪੁਰਖਾ, ਤੁਹਾਨੂੰ ਪੂਰਨ ਗਿਆਨ ਹੈ। ਮੈਂ ਸੱਚਖੰਡ ਨੂੰ ਜਾ ਰਿਹਾ ਹਾਂ। ਹਿਰਦੇ ਵਿੱਚ ਕਿਸੇ ਪ੍ਰਕਾਰ ਦੀ ਖੁਸ਼ੀ ਗਮੀ ਨਹੀਂ ਹੈ। ਤੂੰ ਪ੍ਰਤੱਖ ਮੇਰਾ ਰੂਪ ਹੈ। ਸਰੀਰ ਦੇ ਹੁੰਦਿਆਂ ਗਿਆਨੀ ਜੱਗ ਵਿੱਚ ਇਸ ਤਰ੍ਹਾਂ ਰਹਿੰਦਾ ਹੈ ਜਿਵੇਂ ਜਲ ਦਾ ਭਰਿਆ ਘੜਾ ਸਮੁੰਦਰ ਵਿੱਚ ਰਹਿੰਦਾ ਹੈ। ਜਦ ਘੜਾ ਫਟ ਜਾਂਦਾ ਹੈ ਤਾਂ ਪਾਣੀ ਨਾਲ ਪਾਣੀ ਮਿਲ ਜਾਂਦਾ ਹੈ। ਇਸ ਤਰ੍ਹਾਂ ਗਿਆਨੀ ਸਰੀਰ ਛੱਡ ਕੇ ਬ੍ਰਹਮ ਦੇ ਨਾਲ ਮਿਲ ਜਾਂਦਾ ਹੈ। ਨਾ ਮੇਰਾ ਆਉਣਾ ਹੈ, ਨਾ ਮੇਰਾ ਜਾਣਾ ਹੈ। ਮੈਂ ਪਰਮਾਤਮਾ ਦੇ ਨਿੱਜੀ ਸਰੂਪ ਵਿੱਚ ਸਮਾ ਜਾਵਾਂਗਾ। ਫਿਰ ਸਿੱਖਾਂ ਨੂੰ ਸੰਬੋਧਨ ਕਰਕੇ ਕਿਹਾ, ਉੱਠ ਕੇ ਪਾਣੀ ਦੀ ਗਾਗਰ ਭਰ ਕੇ ਲਿਆਓ ਅਤੇ ਸ੍ਰੀ ਗੁਰੂ ਅਮਰਦਾਸ ਜੀ ਨੂੰ ਇਸ਼ਨਾਨ ਕਰਾਓ ਤੇ ਸਾਰੀ ਸੰਗਤ ਨਾਲ ਮੇਲ ਕਰਾਓ। ਮੇਰੇ ਦੋਹਾਂ ਪੁੱਤਰਾਂ ਨੂੰ ਵੀ ਬੁਲਾਓ। ਮੇਰੀ ਹੁਣ ਸਮਾਉਣ ਦੀ ਤਿਆਰੀ ਹੈ, ਇਸ ਲਈ ਦੇਰ ਨਾ ਲਾਓ। ਸੰਸਕਾਰ ਵਾਸਤੇ ਸਾਰੀ ਸਮੱਗਰੀ ਫੌਰਨ ਇਕੱਠੀ ਕਰ ਲਓ। ਪੰਜ ਪੈਸੇ ਅਤੇ ਨਾਰੀਅਲ ਲਿਆਓ ਅਤੇ ਫੁੱਲਾਂ ਦਾ ਵੱਡਾ ਹਾਰ ਤਿਆਰ ਕਰੋ। ਤਿਲ, ਚੰਦਨ ਤੇ ਕੇਸਰ ਲਿਆਓ ਤੇ ਪਵਿੱਤਰ ਦੱਬ ਲਿਆ ਕੇ ਵਿਹੜੇ ਵਿੱਚ ਲਪਾਈ ਕਰੋ। ਸਾਰੇ ਸਿੱਖਾਂ ਨੇ ਸ੍ਰੀ Guru Angad Dev Ji ਦੀ ਆਗਿਆ ਨੂੰ ਸੁਣਿਆ। ਹੈਰਾਨ ਹੋ ਕੇ ਗੁਰੂ ਜੀ ਦੀ ਆਗਿਆ ਅਨੁਸਾਰ ਕੰਮ ਕਰਨ ਲੱਗੇ। ਦਿਲ ਵਿੱਚ ਪੂਜਦੇ ਤੇ ਨਮਸਕਾਰ ਕਰਦੇ ਸਨ। ਸੋ ਸਾਧ ਸੰਗਤ ਜੀ, ਇਸ ਪ੍ਰਕਾਰ ਸ੍ਰੀ Guru Angad Dev Ji ਨੇ Sheeha Uppal ਦਾ ਉਧਾਰ ਕੀਤਾ ਤੇ ਸੱਚਖੰਡ ਜਾਣ ਤੋਂ ਪਹਿਲਾਂ ਸ੍ਰੀ ਗੁਰੂ ਅਮਰਦਾਸ ਜੀ ਨੂੰ ਗੁਰਿਆਈ ਦਾ ਤਿਲਕ ਲਗਾ ਕੇ ਉਹਨਾਂ ਨੂੰ ਗੁਰਗੱਦੀ ਤੇ ਬਿਠਾਇਆ। ਸਾਧ ਸੰਗਤ ਜੀ, ਗੁਰਿਆਈ ਦਾ ਤਿਲਕ ਬਾਬਾ ਬੁੱਢਾ ਜੀ ਲਗਾਉਂਦੇ ਸਨ ਤੇ ਬਾਬਾ ਬੁੱਢਾ ਜੀ ਤੋਂ ਬਾਅਦ ਬਾਬਾ ਬੁੱਢਾ ਜੀ ਦੀ ਵੰਸ਼ ਗੁਰੂ ਜੀ ਨੂੰ ਤਿਲਕ ਲਗਾਉਂਦੀ ਰਹੀ। ਦਾਸ ਨੂੰ ਆਗਿਆ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।